ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਮੋਦੀ ਨਾਲ ਮੀਟਿੰਗ ਕਰਦੇ ਨਜ਼ਰ ਆਏ diljit dosanjh। ਜੀ ਹਾਂ, diljit dosanjh ਨੇ ਬੀਤੇ ਕੱਲ ਪ੍ਰਧਾਨ ਮੰਤਰੀ ਮੋਦੀ ਨਾਲ ਵੀਡੀਓ ਕਾਨਫਰੈਂਸਿੰਗ ਜ਼ਰੀਏ ਮੀਟਿੰਗ ਕੀਤੀ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਸ 'ਚ ਮੋਦੀ ਨਾਲ diljit dosanjh ਗੱਲਬਾਤ ਕਰਦੇ ਨਜ਼ਰ ਆ ਰਹੇ ਨੇ ਤੇ ਨਾਲ ਹੋਰ ਵੀ ਕਈ ਵੱਡੀਆਂ ਹਸਤੀਆਂ ਸ਼ਾਮਲ ਨੇ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਵੱਲੋਂ ਬੀਤੇ ਕੱਲ ਵੇਵ ਸਮਿਟ ਦੀ ਸ਼ੁਰੂਆਤ ਕੀਤੀ, ਜਿਸ 'ਚ ਪ੍ਰਧਾਨ ਮੰਤਰੀ ਮੋਦੀ ਨੇ ਭਾਰਤ ਅਤੇ ਦੁਨੀਆ ਦੇ ਟੌਪ ਪ੍ਰੋਫੈਸ਼ਨਲਸ ਨਾਲ ਗੱਲਬਾਤ ਕੀਤੀ ਤੇ ਇਸ ਸਮਿਟ ਦੇ ਵਿੱਚ ਅਮਿਤਾਭ ਬੱਚਨ, diljit dosanjh, Rajinikanth, Shahrukh Khan, Ranbir Kapoor, Chiranjeevi, Anil Kapoor, Akshay Kumar, Anupam Kher ਅਤੇ ਏ ਆਰ ਰਹਿਮਾਨ ਨੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ ਐਂਟਰਟੇਨਮੈਂਟ ਸੈਕਟਰ ਵੱਲੋਂ। ਅਤੇ ਦੂਸਰੇ ਪਾਸੇ ਹੀ ਪ੍ਰਧਾਨ ਮੰਤਰੀ ਨੇ ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਮੁਕੇਸ਼ ਅੰਬਾਨੀ, ਮਾਈਕਰੋਸਾਫਟ ਦੇ ਸੀਈਓ ਸਤਿਆ ਨਡੇਲਾ, ਮਹਿੰਦਰਾ ਐਂਡ ਮਹਿੰਦਰਾ ਚੇਅਰਪਰਸਨ ਆਨੰਦ ਮਹਿੰਦਰਾ ਅਤੇ ਕਈ ਹੋਰ ਬਿਜ਼ਨਸ ਟਾਈਕੂਨ ਦੇ ਨਾਲ ਵੀ ਇਸ ਸਮਿਟ ਦੇ ਵਿੱਚ ਗੱਲਬਾਤ ਕੀਤੀ, ਜਿਸ ਦੇ ਵਿੱਚ ਸਪੈਸ਼ਲੀ ਤੌਰ ਤੇ diljit dosanjh ਵੀ ਸ਼ਾਮਲ ਹੋਏ। ਤੇ diljit dosanjh ਨੇ ਆਪਣੇ ਤੇ ਅਗਲੇ ਪਲਾਨਸ ਅਤੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਚਲਾਈ ਜਾ ਰਹੀ ਵੇਵ ਸਮਿਟ ਦੇ ਵਿੱਚ ਆਪਣੀ ਸਲਾਹ ਦਿੱਤੀ ਤੇ ਇਹ ਤਸਵੀਰਾਂ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਪੇਜ ਤੇ ਸਾਂਝਾ ਕੀਤਾ ਗਿਆ ਤੇ ਨਾਲ ਮੋਦੀ ਵੱਲੋਂ ਇਹ ਲਿਖਿਆ ਗਿਆ, मनोरंजन, रचनात्मक ਅਤੇ संस्कृति की दुनिया को एक साथ लाने वाले वैश्विक शिखर सम्मेलन वेव्स के सलाहकार बोर्ड की बैठक अभी अभी संपन्न हुई। सलाहकार बोर्ड के सदस्य अलग अलग क्षेत्रों से आए बेहतरीन स्टार्स हैं, जिन्होंने न केवल इसमें अपना सपोर्ट दिखाया बल्कि भारत को वैश्विक मनोरंजन केंद्र बनाने के हमारे प्रयासों को और आगे बढ़ाने की शानदार सुझाव भी शेयर किए। दिसंबर दो हज़ार चौबीस में pm modi ने विश्व ऑडियो विजुअल एंटरटेनमेंट समिट का शुभारंभ किया करते हुए कहा था कि भारत को दुनिया भर में और भी ज्यादा बेहतर बनाने की दिशा में महत्वपूर्ण कदम है। साथ ही उन्होंने रचनात्मक क्षेत्र में भी काम करने वाले युवाओं को इस शिखर सम्मेलन में शामिल होने का आग्रह किया था। ਦੱਸ ਦਈਏ ਕਿ ਪਿਛਲੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ diljit dosanjh ਦੀ ਮੀਟਿੰਗ ਦੇ ਵਿੱਚ ਵੀ ਪ੍ਰਧਾਨ ਮੰਤਰੀ ਮੋਦੀ ਵੱਲੋਂ ਆਪਣੇ ਇਸ ਸਮਿਟ ਦਾ ਜ਼ਿਕਰ ਕੀਤਾ ਗਿਆ ਸੀਗਾ। ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਆਪਣੀ ਇਹ ਗੱਲਬਾਤ diljit dosanjh ਹੋਰਾਂ ਦੇ ਨਾਲ ਸਾਂਝੀ ਕੀਤੀ ਸੀ, ਤਾਂ ਉਸੇ ਦਿਨ ਤੋਂ ਹੀ diljit dosanjh ਇਸ ਵੇਵਸ ਸਮਿਟ ਦੇ ਨਾਲ ਜੁੜ ਚੁੱਕੇ ਨੇ ਤੇ ਵੇਵਸ ਦੇ ਸਲਾਹਕਾਰ ਬਣ ਚੁੱਕੇ ਨੇ। ਤੁਸੀਂ ਸਿੱਧਾ ਸਿੱਧਾ ਇਹ ਸਮਝ ਸਕਦੇ ਹੋ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੇਵ ਸਮਿਟ ਦੇ ਵਿੱਚ diljit dosanjh ਇੱਕ ਅਹਿਮ ਰੋਲ ਨਿਭਾਉਣਗੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।